ਹਾਂਜੀ, ਤੁਹਾਡਾ ਕੀ ਨਾਮ ਹੈ ਸਰ?
ਦੇਸਰਾਜ।
ਕਿਹੜੀ ਗੱਡੀ ਹੈ ਸਰ?
ਆ ਗੱਡੀ ਮੋਟਰਸਾਈਕਲ।
ਮੋਟਰਸਾਈਕਲ ਹੈ। ਇਹ ਕੀ ਹੋਇਆ ਕੀ ਸੀ?
ਆ ਚੋਰੀ ਹੋ ਗਈ ਸੀ।
ਕਦੋਂ ਹੋਇਆ ਸੀ?
ਇਹ 4/7/24 ਇਹ ਵੀ ਇਹ अमर हॉस्पिटल के सामने मैं हार्ट का मरीज हूँ, मतलब दवाई लेने आया था अपने मुल्क के नाल।
24 ਚ। ਕਿੱਥੋਂ ਚੋਰੀ ਹੋਇਆ ਸੀ? ਅੱਜ police ਨੇ ਤੁਹਾਨੂੰ ਮੋਟਰਸਾਈਕਲ ਵਾਪਸ ਦੇਤਾ ਲੱਭਾ ਕੇ ਚੋਰ ਪਕੜ, ਤਾਂ ਕੀ ਮੈਂ ਮਹਿਸੂਸ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
महसूस कई तो बहुत बढ़िया, पर मैंने तो काफ़ी दिन हो गए मिल गया था मान ले मोटरसाइकिल।
ਅੱਛਾ।
हाँ, मैं मेरा 14वें दिन इन्होंने पकड़ लिया था।
ਅੱਛਾ।
कड़ी नाका लगा रखा था, वो फड़ा गया था।
ਅੱਛਾ।
पर फड़ा गया था मान ले इसका सामान तकरीबन काफ़ी कट लिया था।
ਅੱਛਾ ਜੀ।
चोरा ना, police वाले ना नहीं, चोरा ने।
ਅੱਛਾ।
ठीक है ना, जो बात है कहीं कह दे, एक मिनट चलो तो इंटरव्यू चल रहा है।
ਅੱਛਾ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ।
नहीं कई बार नहीं कह देंगे हैं, कह देंगे हैं कि भाई चलो आगे ठीक।
ਨਹੀਂ ਨਹੀਂ, ਚਲੋ ਅੱਗੇ ਫਿਰ ਅੱਗੇ ਚੱਲੋ, ਅੱਗੇ ਅੱਗੇ ਛੱਡ ਦਿਓ ਗੱਲ।
ਉਹ ਕੇ ਨਾਮ ਤੇ 14 ਦਿਨ ਬਾਅਦ ਫੜ ਲਿਆ ਥਾ। उसके बाद में मान ले ਸਾਨੂੰ ਉਹਨਾਂ ਦੇ ਕੋਰਟ ਮਤੇ ਆਰਡਰ ਜੇ ਕਰਵਾਤੇ ਇਹਨਾਂ ਨੂੰ ਸਾਡੇ ਪੂਰਾ ਅੱਜ ਹਾਂ ਬੁਲਾਇਆ ਥਾ ਇਹਨਾਂ ਨੂੰ।
ਫਿਰ ਉਰੇ ਕਿਵੇਂ ਆਇਆ ਅੱਜ ਲੈ ਕੇ ਆਏ ਫਿਰ? ਬੁਲਾਇਆ ਸੀ ਜਿਹਦੇ ਜਿਹਦੇ ਚੋਰ ਲੱਭਾਇਆ, ਉਹ ਸਾਰੇ ਬੰਦੇ ਇਕੱਠੇ ਕੀਤੇ ਹੈਂ ਜੀ ਤੁਸੀਂ ਗੱਲ।
ਹਾਂ ਹਾਂ ਹਾਂਜੀ ਹਾਂ।
ਯਾਰ ਠੀਕ ਹੈ।
ਸਵਰਨ ਸਿੰਘ।
ਪੰਜਾਬ ਦੇ ਡੀਆਈਜੀ patiala ਰੇਂਜ, ਉਹਨਾਂ ਦੀਆਂ ਡਾਇਰੈਕਸ਼ਨਸ ਦੇ ਅਕੋਰਡਿੰਗਲੀ ਅਸੀਂ ਇਹ ਸਟੈਪ ਲਿੱਤਾ ਹੈ ਕਿ ਜਿਹੜੇ ਕੇਸ ਪ੍ਰਾਪਰਟੀ ਪਈ ਹੈ ਸਾਡੇ ਥਾਣਿਆਂ 'ਚ, ਉਹ ਤੁਸੀਂ ਵੀ ਦੇਖਿਆ ਹੋਊਗਾ ਕਿ ਕਾਫੀ ਜਗ੍ਹਾ ਉਹ ਘੇਰਦੇ ਨੇ, ਕਾਫੀ ਸਾਡੇ ਕੋਲ ਵਹੀਕਲਸ ਪਏ ਨੇ, ਅਲੱਗ-ਅਲੱਗ ਕੇਸਿਸ 'ਚ ਕਾਫੀ ਪੁਰਾਣੇ ਪਏ ਨੇ। ਸੋ ਉਹਨਾਂ ਵਿੱਚ ਅਸੀਂ ਆਰਡਰ ਹਾਸਲ ਕਰਕੇ ਜਿਹੜੇ ਜੁਡੀਸ਼ਰੀ ਤੋਂ ਆਰਡਰਸ ਬਣਦੇ ਸੀਗੇ, ਉਹ 200 ਵਹੀਕਲ ਅੱਜ ਅਸੀਂ ਜਿਹੜੇ ਉਹਨਾਂ ਦੇ ਓਨਰਸ ਨੇ ਉਹਨਾਂ ਨੂੰ ਹੈਂਡਓਵਰ ਕਰ ਰਹੇ ਹਾਂ। ਇਹ ਜਿਹੜੇ 200 ਵਹੀਕਲਸ ਨੇ, ਇਹਨਾਂ ਦੀ ਟੋਟਲ ਵੈਲੂਏਸ਼ਨ ਜਿਹੜੀ ਹੈ ਉਹ 5 ਕਰੋੜ ਦੇ ਨੇੜੇ। ਸੋ ਇਹਦੇ 'ਚ ਇਨ ਫਿਊਚਰ ਵੀ ਅਸੀਂ ਇਹਨਾਂ ਨੂੰ ਹੈਂਡਓਵਰ ਕਰਾਂਗੇ। 550 ਦੇ ਅਰਾਊਂਡ ਵਹੀਕਲਸ ਹੋਰ ਨੇ ਜਿਨ੍ਹਾਂ ਨੂੰ ਅਸੀਂ ਹੈਂਡਓਵਰ ਕਰਨ ਜਾ ਰਹੇ ਹਾਂ। ਸੋ ਇਹਦੇ 'ਚ ਸਪੈਸ਼ਲ ਐਫਰਟ ਜਿਹੜਾ ਸਾਡੀ ਟੀਮ ਵੱਲੋਂ ਕੀਤਾ ਗਿਆ ਹੈ, ਐਸਪੀ ਸਪੈਸ਼ਲ ਬ੍ਰਾਂਚ ਨੇ, ਡੀਐਸਪੀ ਹੈੱਡਕੁਆਟਰ ਨੇ, ਡੀਐਸਪੀ ਐਨਡੀਪੀਐਸ ਨੇ ਤੇ ਇਹਨਾਂ ਦੀਆਂ ਟੀਮਸ ਨੇ, ਡੀਐਸਪੀ ਜਿਹੜੀਆਂ ਕੰਸਰਨ ਸਬ ਡਿਵੀਜ਼ਨਸ ਦੇ ਨੇ, ਉਹਨਾਂ ਨੇ ਆਰਡਰਸ ਵਗੈਰਾ ਹਾਸਲ ਕੀਤੇ ਨੇ। So it's a collective effort, sorry team ਨੇ ਬੜਾ ਵਧੀਆ ਕੰਮ ਕੀਤਾ। ਤੁਸੀਂ ਦੇਖ ਸਕਦੇ ਹੋ ਇੱਥੇ ਓਨਰਸ ਵੀ ਬੈਠੇ ਹੋਏ ਨੇ। ਸੋ ਉਹਨਾਂ ਨੂੰ ਕਾਫੀ ਦੇਰ ਬਾਅਦ ਆਪਣੇ ਵਹੀਕਲਸ ਦੀ ਇਹ ਮਿਲਣੀ ਹੈ ਪੋਜੈਸ਼ਨ ਉਹਦਾ ਐਜ਼ ਪਰ ਕੋਰਟ ਆਰਡਰ। ਸੋ ਜਿਵੇਂ ਮੈਂ ਪਹਿਲਾਂ ਦੱਸਿਆ, ਅੱਗੇ ਵੀ ਕੰਟੀਨਿਊ ਰਹੂਗਾ। ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਸਾਡੇ ਮਾਲਖਾਨੇ ਨੇ ਪੁਲਿਸ ਦੇ, ਉਹਨਾਂ ਨੂੰ ਅਸੀਂ ਟੋਟਲੀ ਖਾਲੀ ਕਰ ਸਕੀਏ, ਜਿਹੜੇ ਜਿਹੜੇ ਵਹੀਕਲਸ ਦੇਣ ਵਾਲੇ ਨੇ ਉਹਨਾਂ ਦੇ ਐਕਚੁਅਲ ਓਨਰਸ ਨੂੰ ਜਲਦੀ ਤੋਂ ਜਲਦੀ ਪ੍ਰੋਵਾਈਡ ਕੀਤੇ।
ਸਰ, ਇਹ ਜਿਹੜੇ ਦੋ ਕੇਸ ਕਿਹੜੇ ਨੇ ਜਿਹੜੇ ਜਿਨ੍ਹਾਂ ਦੇ ਵਿੱਚ ਫੜੇ ਗਏ ਨੇ?
ਇਹ 200 200 ਵਹੀਕਲ ਨੇ ਜੀ, ਅਲੱਗ-ਅਲੱਗ ਕੇਸਿਸ ਨੇ, ਕੁਝ ਐਨਡੀਪੀਐਸ ਦੇ ਕੇਸਿਸ ਨੇ, ਕੁਝ ਆਈਪੀਸੀ ਦੇ ਕੇਸਿਸ ਹੈ, ਕੁਝ ਲੋਕਲ ਐਂਡ ਸਪੈਸ਼ਲ ਲਾਅ ਦੇ ਕੇਸਿਸ। ਸੋ ਇਹਨੂੰ ਇੱਕ ਕੈਟੇਗਰੀ 'ਚ ਨਹੀਂ ਆਪਾਂ ਰੱਖ ਸਕਦੇ, ਸਾਰੇ ਅਲੱਗ-ਅਲੱਗ ਕੈਟੇਗਰੀ ਦੇ ਕੇਸਿਸ।
ਕਿੰਨੇ ਕੁ ਪੁਰਾਣੇ ਨੇ?
ਇਹ 5 ਸਾਲ ਵੀ ਪੁਰਾਣੇ ਹੈਗੇ ਆ, ਕਈ 2 ਸਾਲ ਪੁਰਾਣੇ ਆ, ਕਈ ਸਾਲ ਪੁਰਾਣੇ, ਕਈ 2-3 ਮਹੀਨੇ ਪੁਰਾਣੇ। ਸੋ ਕਈ ਜਿਹੜੇ ਡਿਸਾਈਡਡ ਕੇਸਿਸ ਆ, ਉਹਨਾਂ ਵਿੱਚ ਹੀ ਅਸੀਂ ਇਹ ਕਰ ਰਹੇ ਹਾਂ ਇਹਨਾਂ ਨੂੰ ਵਾਪਸ, ਕਿ ਕੋਰਟ ਤੋਂ ਆਰਡਰ ਲੈ ਕੇ ਤੇ ਉਹਨਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ ਵਾਪਸ।
ਨਸ਼ਾ ਸਮਗਲਰਾਂ ਦੀਆਂ ਪ੍ਰਾਪਰਟੀਆਂ ਕਿਵੇਂ ਜ਼ਬਤ ਹੋ ਰਹੀਆਂ, ਚੱਲ ਰਿਹਾ ਜੀ?
ਉਹ ਚੱਲ ਰਿਹਾ ਜੀ। ਅਸੀਂ ਇੱਕ ਸਪੈਸ਼ਲ ਸੈੱਲ ਵੀ ਬਣਾਇਆ, ਤੋਂ ਉਹਦੇ 'ਚ ਮੇਰੀ ਹੁਣੇ ਆਉਂਦੇ ਹੋਏ ਅੰਦਰ ਹੀ ਗੱਲ ਹੋ ਰਹੀ ਸੀ। ਸੋ ਉਹਦੇ 'ਚ ਅਸੀਂ ਕੇਸਿਸ ਤਿਆਰ ਕਰ ਰਹੇ ਹਾਂ। ਸਾਡਾ ਜਿਹੜਾ patiala police ਦਾ ਪੇਸ ਹੈ, ਉਹਨੂੰ ਅਸੀਂ ਹੋਰ ਇਨਕਰੀਜ਼ ਕਰਾਂਗੇ, ਜਿਹੜੀ ਪ੍ਰਾਪਰਟੀ ਅਟੈਚਮੈਂਟ ਹੈ। ਸੋ ਤੁਹਾਨੂੰ ਅਗਲੇ I can say ਮਹੀਨੇ ਡੇਢ ਮਹੀਨੇ 'ਚ ਉਹਦਾ ਰਿਜ਼ਲਟ ਦਿਸਣੇ ਸ਼ੁਰੂ ਹੋ
ਸਪੁਰਦਗੀ ਦਾ ਜਿਹੜਾ ਹੈਗਾ, ਉਹਨਾਂ ਨੂੰ ਬੜਾ ਡਿਫੀਕਲਟ, ਟਫ ਹੁੰਦਾ ਹੈ। ਬੰਦੇ ਨੂੰ ਘਰੇ ਸਮਝ ਨਹੀਂ ਆਉਂਦਾ, ਜਿਹੜਾ ਛੱਡ ਕੇ ਭੱਜ ਜਾਂਦੇ ਨੇ, ਦੂਜੀ ਪੰਜਾਬ ਵਿੱਚ ਹੈ। ਉਹਦੇ ਵਾਸਤੇ ਜਿਵੇਂ ਵੀ ਆਪਾਂ ਹੈਲਪ ਡੈਸਕ ਬਣਾਇਆ, ਪਟਿਆਲਾ ਪੁਲਿਸ ਮਦਦ ਕਰ ਰਹੀ ਹੈ?
ਜਾਊ। ਇਹ ਸਾਡੇ ਵੱਲੋਂ ਹੀ ਇਨੀਸ਼ੀਏਟਿਵ ਦਿੱਤਾ ਗਿਆ, ਜਿਹੜੀ ਟੀਮ ਦਾ ਮੈਂ ਤੁਹਾਨੂੰ ਨਾਮ ਦੱਸਿਆ, ਐਸਪੀ ਸਪੈਸ਼ਲ ਬ੍ਰਾਂਚ ਨੇ, ਡੀਐਸਪੀ ਹੈੱਡਕੁਆਰਟਰ ਨੇ, ਡੀਐਸਪੀ ਐਨਡੀਪੀਐਸ। ਸੋ ਇਹ ਇਹਦੇ ਵਾਸਤੇ ਹੀ ਕਰ ਰਹੇ ਕੋਸ਼ਿਸ਼ ਕਿ ਜਿਹੜੇ ਆਪਣੇ ਮਾਲਖਾਨੇ 'ਚ ਸਮਾਨ ਸਮੂਨ ਪਿਆ, ਉਹ ਅਸੀਂ ਓਨਰਸ ਨੂੰ ਕੰਟੈਕਟ ਕਰਕੇ ਦੱਸੀਏ ਜੀ ਕਿ ਤੁਹਾਡੇ ਕੇਸ ਦਾ ਜਿਹੜਾ ਉਹ ਅਸੀਂ ਤੁਹਾਨੂੰ ਵਾਪਸ ਕਰ ਸਕਦੇ ਹਾਂ, ਤੁਸੀਂ ਆ ਕੇ ਲੈ ਲਓ, rather than other way around ਕਿ ਓਨਰ ਆਪਣੇ ਆਪ ਕੋਸ਼ਿਸ਼ ਕਰੇ ਕਿ ਉਹਨੂੰ ਵਹੀਕਲ ਮਿਲੇ।
ਸਾਰੇ ਮਾਮਲਿਆਂ 'ਚ ਮਿਲ ਗਏ ਨੇ?
ਹਾਂ, ਜਿਹੜੇ ਅਸੀਂ ਵਾਪਸ ਕਰ ਰਹੇ ਸਾਰਿਆਂ 'ਚ।